ਜਦ ਪਿਆਰ ਨਾਲ ਕੋਈ ਪੜ੍ਹਦਾ ਹੈ ਨਾਵੇਂ ਸਤਿਗੁਰ ਦਿਆਂ ਸ਼ਲੋਕਾਂ ਨੂੰ, ਫਿਰ ਲੱਭਦਾ ਰਾਹ ਹਕੀਕਤ ਦਾ ਕਲਯੁਗ ਦੇ ਭਟਕੇ ਲੋਕਾਂ ਨੂੰ। ਪਿਆਰ ਦੀ ਅੱਜ ਬੜੀ ਲੋੜ ਹੈ ਗੁਰਮੁਖੋ। ਅਸੀਂ ਸੁਣਾ ਜਾਣਾ, ਤੁਸੀਂ ਹੁਣੇ ਭੁੱਲ ਜਾਣਾ, ਆਖੋ ਸਤਨਾਮ। ਇਹ ਹੁਣ ਜਿੱਦਾਂ ਗੁਰਮੁਖਾਂ ਨੇ ਪੈਂਡਾ ਸ਼ੁਰੂ ਕੀਤਾ, ਸਾਰੇ ਸਾਥ ਦਿਓ, ਅਸੀਂ ਤੇ ਨਿਕੰਮੇ ਵਿਹਲੜ ਹੋ ਗਏ। ਆਪਾਂ ਸਾਰੇ ਜਾਣੇ ਤਕੜੇ ਹੋ ਕੇ ਤੁਰੀਏ, ਕਿਉਂਕਿ ਰਾਜ ਦੀ ਮੰਗ ਤਾਂ ਕਰਾਂਗੇ ਜੇ ਖਾਲਸੇ ਹੋਵਾਂਗੇ। ਨਿਆਣਾ ਤੇ ਸਾਡਾ ਗਾਂਹ ਆਉਣ ਵਾਲੀ ਪੀੜ੍ਹੀ ਤੋਂ ਡਰ ਲੱਗਦਾ, ਪਤਾ ਨਹੀਂ ਲੱਗਣ ਦਿਆ ਇਹਨਾਂ ਦੀ ਮੋਹਰ ਗਵਾਚ ਗਈ, ਆਖੋ ਸਤਨਾਮ। ਤੇ ਜਿਹੜੇ ਸਰਪੰਚ ਪੰਚ ਦੀ ਮੋਹਰ ਹੀ ਕੋਲੇ ਨਹੀਂ, ਤੇ ਉਹ ਕਹਿੰਦਾ ਵੀ ਹੁਣ ਮੈਂ ਕੀ ਕਰਾਂ, ਮੋਹਰ ਤੇ ਘਰੇ ਰਹਿ ਗਈ ਆ। ਤੇ ਅੱਜ ਪਿਆਰਿਓ ਆਪਾਂ ਕੀ ਪ੍ਰਚਾਰ, ਆਪਾਂ ਕਿਵੇਂ ਤਰੱਕੀ ਕਰਾਂਗੇ? ਇੱਕ ਕਿੱਸਾ ਬੜਾ ਸੁੰਦਰ ਯਾਦ ਆਉਂਦਾ, ਤੁਹਾਡੇ ਸਮਸਤ ਰੱਖਦਿਆਂ, ਕਿਉਂਕਿ ਸਾਰਿਆਂ ਨੂੰ ਉਪਰਾਲਾ ਕਰਨਾ ਪੈਣਾ। 10-10 ਸਿੰਘ ਜੋੜੋ, 20-20 ਸਿੰਘ, ਮੇਰੀਆਂ ਭੈਣਾਂ ਬੈਠੀਆਂ, BA MA ਪੜ੍ਹੇ ਹੋ, ਹਰ ਇੱਕ ਸਿੱਖ ਆਪਣਾ ਫਰਜ਼ ਪਛਾਣੋ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਾਂ। ਮੈਂ ਹਉਮੈ 'ਚ ਨਹੀਂ ਕਹਿੰਦਾ, ਸਾਨੂੰ ਵੀ ਕੀ ਕਹਿੰਦੇ ਬਾਬਾ ਤੁਹਾਡੀ ਕੀ ਦੇਣ ਆ, ਤੁਸੀਂ ਸੇਵਾ ਲੈਂਦੇ, ਵਿਹਲੇ ਰਹਿੰਦੇ ਤੁਸੀਂ ਇੱਦਾਂ। ਮੈਂ ਕਿਹਾ ਗੁਰੂ ਦੀ ਹਜ਼ੂਰੀ 'ਚ ਡਰ ਕੇ ਕਹਿੰਦੇ ਆ ਵੀ 7-8 ਸਾਲਾਂ ਤੋਂ ਤੁਰੇ ਆ ਆਪਣੀ ਜ਼ਿੰਦਗੀ ਦੇ ਵਿੱਚ। ਇੱਕ ਪਿਆਰ ਮੈਂ ਦੱਸਦਾ ਹੁੰਦਾ, ਭਾਈ ਸਾਹਿਬ ਆਵੇ ਮੇਰੇ ਕੋਲੇ ਆਪੇ ਹੀ ਆ ਗਏ, ਬੜਾ ਚਿਰ ਤੋਂ ਵਿਛੜੇ, ਆਖੋ ਸਤਨਾਮ। ਇਹ ਵੀ ਪੁਲਿਸ ਦੇ ਵਿੱਚ ਨੌਕਰੀ ਕਰਦੇ, ਦਾੜਾ ਕੱਟਿਆ, ਰੋਜ਼ ਸ਼ਰਾਬ ਪੀਣੀ। ਤੇ ਬੌਲੀ ਸਾਹਿਬ 15 ਕੁ ਮਿੰਟ ਦੀ ਵਿਚਾਰ ਹੋਈ ਤੇ ਭਾਈ ਸਾਹਿਬ ਨਾ ਮਿਲੇ ਤੇ ਅੱਖਾਂ ਭਰ ਕੇ ਰੋ ਪਏ ਤੇ ਗਲ ਨਾਲ ਲਾ ਕੇ ਤੇ ਕਹਿੰਦੇ ਜੀ ਮੇਰੀ ਅਰਦਾਸ ਕਰੋ, ਮੇਰਾ ਵੀ ਜੀ ਕਰਦਾ ਮੈਂ ਵਾਪਸ ਆਵਾਂ। ਵਡਿਆਈ ਨਹੀਂ ਮੂੰਹ ਤੇ ਹੁੰਦੀ, ਜਿਹੜਾ ਪੁੱਛ ਲੈਂਦਾ ਨਾ ਵੀ ਕੀ ਕਰਦੇ ਆ ਇਹ, ਉਹਨਾਂ ਨੂੰ ਪੁੱਛਿਆ ਕਰੋ ਜਿਨ੍ਹਾਂ ਨੂੰ 7-7 ਲੱਖ ਦਿੰਨੇ ਇੱਕ ਘੰਟੇ ਦਾ। ਬੋਲੋ ਵਾਹਿਗੁਰੂ। ਆ ਕਈ ਬੜੇ ਖੁਸ਼ ਹੋਣਗੇ, ਫਲਾਣੇ ਨੇ ਨਾ ਹੜ੍ਹਾਂ 'ਚ ਇੰਨਾ ਵੰਡਤਾ, ਕਿਹੜਾ ਕੋਲੋਂ ਵੰਡਿਆ, ਤੁਹਾਡਾ ਦਿੱਤਾ ਹੀ ਆ। ਨਿਆਣੇ ਉੱਥੇ ਮੈਂ ਵਿਦੇਸ਼ ਵੇਖ ਕੇ ਆਇਆ, 15-15 ਘੰਟੇ ਵਿਚਾਰੇ ਖਪਣ ਦਾ, ਲੱਕ ਕੁੱਬੇ ਹੋ ਗਏ ਆ। 1 ਲੱਖ ਰੁਪਈਆ ਬਚਦਾ ਇੱਕ ਮਹੀਨੇ ਦਾ ਖਰਚਾ ਕੱਢ ਕੇ ਤੇ 12 ਲੱਖ ਸਾਲ ਦਾ। ਤੇ ਜਦੋਂ ਅਸੀਂ ਵਿਆਹ ਕਰਦੇ ਆ ਨਾ, ਗੁੱਸਾ ਨਾ ਮਨਾਇਓ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਨਹੀਂ ਰਹਿ ਗਈ। ਸਾਲ ਇੱਕ ਉੱਥੇ ਖਪਦੇ ਬੱਚੇ ਤੇ ਅਸੀਂ ਫੁਕਰੀ ਮਾਰ ਕੇ ਨਾ ਇੱਥੇ ਇੱਕ ਰਾਤ ਦਿਨ ਚ 12 ਲੱਖ ਰੁਪਈਆ ਸਵਾਹ ਕਰ ਦਿੰਦੇ ਆ। ਕੌਣ ਪੂਰਤੀ ਕਰੂਗਾ ਇਹਦੀ? ਅਸੀਂ ਬਾਬੇ ਕੇ ਸੀ ਨਾ, ਬਾਬਰ ਕੇ ਕਦੋਂ ਦੇ ਬਣ ਗਏ? ਬਾਬੇ ਕਿਆਂ ਦਾ ਫਰਜ਼ ਸੀ, ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਉੱਠ, ਗੁਰਬਾਣੀ ਦੀ ਸੰਥਿਆ ਆਵੇ ਤੈਨੂੰ। ਮੁਸਲਮਾਨ ਵੀਰਾਂ ਨੂੰ 5 ਨਮਾਜ਼ਾਂ, ਉਹਨਾਂ ਦੇ ਬੱਚੇ ਵੀ 10 ਸਾਲਾਂ ਦੇ। ਤੇ ਸਾਡੀ ਉਮਰ ਲੰਘ ਗਈ, 10 ਗੁਰੂਆਂ ਦੇ ਨਾਂ ਨਹੀਂ ਆਉਂਦੇ। ਪੈਲਸ 'ਚ ਅਰਦਾਸ ਕਰਨੀ ਹੋਵੇ ਨਾ, ਰੋਹਬ ਮਾਰਨ ਨੂੰ ਗ੍ਰੰਥੀ ਦੇ ਤਕੜੇ ਆ, ਕਿ ਬਾਬਾ ਕਿੱਥੇ ਤੂੰ ਮਰ ਗਿਆ, ਕਿੱਥੇ ਚਲੇ ਗਿਆ, ਸਾਨੂੰ ਤੈਨੂੰ ਉਡੀਕਣਾ ਪਿਆ। ਕਈ ਬੜਾ ਗਲਤ ਬੋਲਦੇ। ਆਪਣੇ ਆਪ ਨੂੰ ਪੁੱਛੋ, ਜਿਹੜੇ ਬੱਚੇ ਨੂੰ ਆਪਣੇ ਪਿਓ ਦਾ ਨਾਂ ਹੀ ਨਹੀਂ ਪਤਾ, ਉਹਨੂੰ ਲੋਕੀ ਕੀ ਸਨਮਾਨ ਦੇਣਗੇ?
ਬੋਲੇ ਸੋ ਨਿਹਾਲ।
ਪਿਓ ਦੇ ਸਦਕਾ ਸਾਧ ਸੰਗਤ ਆਪਣੀ ਹਸਤੀ ਪੈਦਾ ਹੁੰਦੀ ਹੈ। ਆਪਣੇ ਪਿਓ ਦਾ ਨਾਮ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਤੇ ਸਾਨੂੰ ਆਪਣੇ ਪਿਓ ਬਾਰੇ ਨਾ ਅੱਜ ਪਤਾ ਹੋਵੇ, ਜਿਨ੍ਹਾਂ ਦਾ ਪਿਓ ਸਾਰੀ ਸ੍ਰਿਸ਼ਟੀ 'ਚ ਉਹਦੇ ਵਰਗਾ ਕੋਈ ਨਹੀਂ। ਇਹ ਸੱਚਾਈ ਹੈ। ਆਪੋ ਆਪਣੇ ਘਰਾਂ ਤੇ ਪਹਿਰਾ ਦਿਓ, ਇੱਕ ਦੂਜੇ ਨੂੰ ਭੰਡਣ ਦੀ ਬਜਾਏ ਸਾਥ ਦਿਓ। ਤੇ ਜਿਹੜੀ ਮੈਂ ਗੱਲ ਕਰਨ ਲੱਗਾ, ਕੋਈ ਵਾਂਝਾ ਨਾ ਰਹਿ ਜੇ। ਕਹਿੰਦੇ ਤੁਹਾਡੀ ਕੀ ਦੀਨ ਆ, ਮੇਰੇ ਸਿੰਘ ਨਾਲ ਹੈ, ਹਉਮੈ ਨਹੀਂ। ਇਹ ਪ੍ਰਚਾਰ ਦਾ ਇੱਕ ਤਰੀਕਾ। ਜਿੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜਾਂਦੇ ਰਹੇ, ਉੱਥੇ ਦੀਵਾਨ ਸਜਦਾ ਹੁੰਦਾ ਸੀ ਤੇ ਸਾਰੇ ਪਿੰਡ ਨੇ ਇਕੱਠੇ ਹੋਣਾ। ਉਦੋਂ ਆ ਸਪੀਕਰ ਨਹੀਂ ਸੀ, ਲਾਈਵ ਨਹੀਂ ਸੀ ਹੈਗਾ। ਮੈਂ ਇਸ ਗੱਲੋਂ ਹੈਰਾਨ ਹੈ ਵੀ ਉਦੋਂ ਪ੍ਰਚਾਰ ਦੇ ਬਹੁਤੇ ਸਾਧਨ ਨਹੀਂ, ਪਰ ਸਿੱਖ ਬਹੁਤ ਸੀ। ਅੱਜ ਮੂੰਹ ਚੋਂ ਗੱਲ ਮਗਰੋਂ ਕੱਢੀ ਦੀ, ਲਾਈਵ 'ਚ ਵਰਲਡ 'ਚ ਪਹਿਲਾਂ ਚੱਲ ਜਾਂਦੀ ਤੇ ਸਿੱਖ ਫਿਰ ਵੀ ਨਹੀਂ ਦੀਂਹਦੇ। ਗੌਰ ਕਰਕੇ ਵੇਖਿਓ, ਉਦੋਂ ਨਾ ਲਾਈਟਾਂ ਸੀ ਨਾ ਸਾਊਂਡ ਸੀ। ਕਿੰਨਾ ਪ੍ਰਚਾਰ ਮੇਰੇ ਪਾਤਸ਼ਾਹ ਮਹਾਰਾਜ ਨੇ, 48,000 ਕਿਲੋਮੀਟਰ ਪੈਂਡਾ। ਜਿੱਥੇ ਵੀ ਦੀਵਾਨ ਲੱਗ ਜਾਂਦਾ ਸੀ, ਸਾਰੀ ਸੰਗਤ ਆਉਂਦੀ ਸੀ। ਉਹ ਤੇ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਆਪ ਰੱਬ ਆਏ ਸੀ। ਜਿੱਥੇ ਰਬਾਬ ਵੱਜਦੀ ਸੀ, ਸੰਗਤ ਪੁੱਛਦੀ ਸੀ, ਬਾਬਾ ਜੀ ਤੁਸੀਂ ਜਾਇਓ ਨਾ, ਸਾਡੇ ਪਿੰਡ 'ਚ ਹੀ ਰਿਹੋ। ਆਖੋ ਸਤਨਾਮ ਸ੍ਰੀ, ਜਾਇਓ ਨਾ। ਤੇ ਮਹਾਰਾਜ ਸਾਹਿਬ ਕਹਿੰਦੇ ਸੀ, ਭਲਿਓ ਭਲਾ ਕਰਨਾ ਕਈਆਂ ਦਾ, ਤੁਸੀਂ ਮੰਗੋ ਕੁਝ। ਕਹਿੰਦੇ ਮਹਾਰਾਜ ਸਾਨੂੰ ਨਹੀਂ ਪਤਾ ਕੀਰਤਨ ਕੀ ਹੁੰਦਾ, ਬਾਣੀ ਕੀ ਹੁੰਦੀ, ਨਿਤਨੇਮ ਕੀ ਹੁੰਦਾ, ਅੰਮ੍ਰਿਤ ਵੇਲਾ ਕੀ ਹੁੰਦਾ, ਆਨੰਦ ਕੀ ਹੁੰਦਾ, ਦਸਵਾਂ ਦਵਾਰ ਕੀ ਹੁੰਦਾ, ਅਸੀਂ ਤੇ ਬਿਲਕੁਲ ਪਸ਼ੂ ਬਿਰਤੀ ਆ। ਤੇ ਫਿਰ ਮਹਾਰਾਜ ਸਾਹਿਬ ਜੀ ਕਹਿੰਦੇ ਤੁਹਾਨੂੰ ਆਨੰਦ ਆਇਆ? ਕਹਿੰਦੇ ਮਹਾਰਾਜ ਬੜਾ ਆਨੰਦ ਆਇਆ। ਕਿਤੇ ਪੜ੍ਹ ਕੇ ਵੇਖਿਓ ਮਹਾਰਾਜ ਦੀਆਂ ਉਦਾਸੀਆਂ। ਔਰ ਆਪਾਂ ਉਸ ਧਰਤੀ ਤੇ ਬੈਠੇ ਆ, ਇਹ ਧਰਤੀ ਕਿੰਨੀ ਕਰਮਾਂ ਵਾਲੀ ਹੈ ਜਿੱਥੇ ਤਿੰਨੇ ਨਦੀਆਂ ਮਿਲਦੀਆਂ, ਇੱਧਰੋਂ ਬਿਆਸਾ, ਸਤਲੁਜ ਤੇ ਵੇਈਂ ਨਦੀ। ਤਿੰਨੇ ਨਦੀਆਂ ਦਾ ਜਿੱਥੇ ਮੇਲ ਹੁੰਦਾ ਹੈ, ਉੱਥੋਂ ਰਬਾਬ ਲਿਆਏ ਸੀ ਭਾਈ ਮਰਦਾਨਾ ਜੀ। ਗੱਜ ਕੇ ਆਖੋ ਸਤਨਾਮ। ਤੇ ਭਾਗਾਂ ਵਾਲਿਓ, ਇਹ ਧਰਤੀ ਨੇ ਆਪਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਹੈ, ਤਰਲਾ ਹੀ ਹੈ। ਇੱਕ ਦੂਜੇ ਦੀਆਂ ਕਮੀਆਂ ਨਾ ਕੱਢਿਆ ਕਰੀਏ, ਕਿਉਂਕਿ ਪੂਰਾ ਕੋਈ ਨਹੀਂ, ਆਪਾਂ ਅਧੂਰੇ ਹਾਂ। ਪਰ ਇੰਨਾ ਕੁ ਜ਼ਰੂਰ ਕਿਰਪਾ ਕਰੋ, ਜੇ ਗੁਰੂ ਦੇ ਕਰਜ਼ਦਾਰ ਜੇ, ਦਾਸ ਨੇ ਆਪਣੀ ਜ਼ਿੰਦਗੀ 'ਚ, ਮੈਂ ਗਿਣਤੀ ਮੁਕੱਰਰ ਨਹੀਂ ਕਹਿੰਦਾ, ਕੋਈ 100-150 ਰੂਹਾਂ ਨੂੰ ਗੁਰੂ ਵਾਲੇ ਬਣਾਇਆ। ਆਖੋ ਵਾਹਿਗੁਰੂ।
ਤੇ ਜਿਹੜੇ ਅੱਜ ਵੀ ਬੜੇ ਪਿਆਰ ਦੇ ਨਾਲ ਜੁੜੇ ਐ, ਅੱਜ ਵੀ ਮੇਰੇ ਕੋਲ ਇੱਕ ਹੁੰਦਾ ਨਾ ਬਾਬਾ ਜੀ, ਉੱਥੇ ਅੰਮ੍ਰਿਤ ਸੰਚਾਰ ਹੋਇਆ, 5 ਲੱਖ ਨੇ ਅੰਮ੍ਰਿਤ ਛਕ ਲਿਆ, 6 ਲੱਖ ਨੇ, ਗਏ ਕਿੱਥੇ? ਬੋਲ ਸਤਨਾਮ। ਇੱਕ ਸੱਜਣ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਜੀ ਇੰਨੀ ਗਿਣਤੀ ਪਿਛਲੇ ਦੀਵਾਨਾਂ 'ਚ ਕਈ ਸਾਲ ਵੀ ਕਿਤੇ 20,000 15,000 ਗਏ ਕਿੱਥੇ? ਵੀ ਲੱਭਦਾ ਤੇ ਕੋਈ ਨਹੀਂ। ਇਹ ਕੀ ਹਿਸਾਬ ਕਿਤਾਬ? ਸੱਚਾਈ ਹੈ। ਅਸੀਂ ਰੇਸ ਨਹੀਂ ਲਾਉਣੀ ਵੀ ਅਸੀਂ ਗਿਣਤੀ ਵਧਾਉਣੀ ਹੈ, ਪਰ ਓਨਾ ਕੁ ਜ਼ਰੂਰ ਪਹਿਰਾ ਰੱਖੋ। ਇੱਕ ਮਾਣ ਵਾਲੀ ਗੱਲ, ਕੋਈ ਤੁਹਾਡੇ ਤੇ ਤਰਕ ਕਰਦੇ ਵੀ ਬਾਬਾ ਤੂੰ ਕੀ ਕੀਤਾ ਏ, ਤੇ ਫਿਰ ਦੱਸ ਦਈਦਾ ਭਰਾਵਾ ਗੁਰੂ ਦੀ ਮਿਹਰ ਸਦਕਾ ਇੰਨਾ ਕੁ ਆਪਾਂ ਕਾਰੋਬਾਰ ਕੀਤਾ ਵੀ ਆ ਜਿਹੜਾ ਮੂੰਹ ਹਿਲਾਇਆ ਇੱਥੋਂ ਖੱਬ ਕੇ ਇੰਨੀਆਂ ਕੁ ਰੂਹਾਂ, ਇੱਥੇ ਵੀ 8-10 ਰੂਹਾਂ ਬੈਠੀਆਂ ਏ, ਕਿਸੇ ਨੇ ਦਾੜਾ ਰੱਖਿਆ, ਕਿਸੇ ਨੇ ਦਸਤਾਰਾ। ਹੁਣ ਤੇ ਚਲੋ ਮੇਰੇ ਖਿਆਲ ਮੈਂ ਘੱਟ ਹੀ ਕਿਹਾ ਹੋਵੇਗਾ, ਜ਼ਿਆਦਾ ਨਹੀਂ। ਮੈਂ ਇਹ ਸ਼ਬਦ ਤਾਂ ਲਾਈਵ ਚੱਲਦਾ ਕਹੇ ਵੀ ਜਿਹੜੇ ਸਾਨੂੰ ਕਹਿੰਦੇ ਤੁਹਾਡੀ ਕੀ ਦੇਣ ਆ, ਤੁਸੀਂ ਪੈਸੇ ਕਮਾਉਣੇ ਆ। ਉਹ ਪਿਆਰਿਓ, ਜੋੜਨ ਵਾਲੇ ਵਾਸਤੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਆਪਣਾ ਸਿਰ ਵੀ ਵੱਢ ਕੇ ਰੱਖ ਦਿਆਂ। ਜੋੜਨ ਵਾਲੇ ਵਾਸਤੇ ਓਏ 48 ਘੰਟੇ 5 ਗ੍ਰੰਥੀ ਸਿੰਘ ਪਾਠ ਕਰਦੇ ਜਾਗ ਪੋ, ਜਿਨ੍ਹਾਂ 48 ਘੰਟੇ ਬਾਣੀ ਗਾਈ ਉਹਨਾਂ ਨੂੰ ਦਿਆ ਕਰੋ 7 ਲੱਖ। ਵੇਖਿਓ ਪੰਜਾਬ ਗੁਰਾਂ ਦੇ ਨਾਂ ਤੇ ਵਸੂ। ਜਿੰਨੇ 48 ਘੰਟੇ ਜਾਪ ਕੀਤਾ ਉਹ ਵਿਚਾਰਿਆਂ ਨੂੰ ਮਰ ਖੱਪ ਕੇ ਅਸੀਂ 8100 9100 ਰੋ ਕੇ, ਤੇ ਜਿਨ੍ਹਾਂ ਨੇ ਨਿਆਣਿਆਂ ਦੀਆਂ ਪੱਗਾਂ ਖੋਲੀਆਂ, ਧੀਆਂ ਦੀ ਚੁੰਨੀ ਖੋਲੀ, ਲੋਕਾਂ ਨੂੰ ਨੰਗੇ ਹਾਲ ਕਰ ਦਿੱਤਾ, ਉਹਨਾਂ ਨੂੰ ਸਟਾਰ ਬਣਾ ਛੱਡਿਆ ਜੇ। ਇਹ ਪੂਰਤੀ ਸਾਡੇ ਵਿੱਚੋਂ ਨਿਕਲਣੀ ਹੈ, ਕਿਉਂਕਿ ਬਾਪੂ ਨੇ ਸਾਡੇ ਵੱਲ ਇਸ਼ਾਰਾ ਕਰਕੇ ਆਖਿਆ ਸੀ ਇਨ ਪੁੱਤਰਨ ਕੇ ਬੋਲੋ। ਆ ਕਈ ਸਾਡੇ ਪ੍ਰਚਾਰਕ ਵੀ ਬੜਾ ਕਰਨਗੇ, ਪੁੱਤਰੀ ਕੌਲ ਨਾ ਪਾਲਿਓ, ਐ ਬਾਬੇ ਨਾਨਕ ਦੇ ਪੁੱਤ ਆਖੇ ਨਹੀਂ ਲੱਗੇ। ਤੇ ਮੈਂ ਕਿਹਾ ਅਸੀਂ ਕਿੰਨੇ ਕੁ ਰੰਗ ਲਾਏ ਆ, ਅਸੀਂ ਵੀ ਤੇ ਪੋਤੀਆਂ। ਉਹ ਤੇ ਫਿਰ ਵੀ 150 ਸਾਲ ਆਪਣੀ ਬੰਦਗੀ ਕਰ ਗਏ, ਕਿਸੇ ਦੀ ਉਹਨਾਂ ਨਿੰਦਿਆ ਚੁਗਲੀ ਨਹੀਂ ਕੀਤੀ, ਰੋਮਾਂ ਦੀ ਬੇਅਦਬੀ ਨਹੀਂ ਕੀਤੀ, ਕੋਈ ਨਸ਼ਾ ਨਹੀਂ ਵਰਤਾਇਆ, ਆਪਣੀ ਸਮਾਧੀ ਲਾ ਕੇ ਰੱਬ ਦੇ ਪਿਆਰ 'ਚ ਬੈਠੇ ਰਹੇ। ਕਲਗੀਧਰ ਨੇ ਚਾਰੇ ਕੁਰਬਾਨ ਕਰਕੇ ਸਾਡੇ ਵੱਲ ਹੱਥ ਕੀਤਾ ਸੀ, ਇਨ ਪੁੱਤਰਨ ਕੇ ਇਹਨਾਂ ਦੇ ਸਦਕਾ ਮੈਂ ਸਰਬੰਸ ਵਾਰਤਾ, ਤੇ ਸਾਨੂੰ ਪੁੱਤ ਕਹਿ ਕੇ ਨਵਾਜਿਆ। ਤੇ ਪੁੱਤ ਵੇਖ ਲਓ ਜਿਹੜੇ ਨਾ ਅਖੰਡ ਪਾਠ ਕਰਾਉਣ, ਨਾ ਸਹਿਜ ਪਾਠ, ਨਾ ਕਥਾ ਕੀਰਤਨ, ਜਿਹੜੇ ਕੰਮ ਬਾਬਰ ਕੇ ਕਰਦੇ ਸੀ ਉਹ ਬਾਬੇ ਕਿਆਂ ਨੇ ਸ਼ੁਰੂ ਕਰ ਲਏ। ਬਾਬੇ ਕਿਆਂ ਦਾ ਕੀ ਫਰਜ਼ ਸੀ? ਅੰਮ੍ਰਿਤ ਵੇਲੇ ਉੱਠਣਾ, ਕੇਸ ਸੁੱਚੇ ਰੱਖਣੇ, ਹਰ ਇੱਕ ਸਿੱਖ ਨੂੰ ਕੀਰਤਨ ਆਉਣਾ ਚਾਹੀਦਾ ਏ, ਹਰ ਇੱਕ ਸਿੱਖ ਨੂੰ ਅਰਦਾਸ, ਹਰ ਇੱਕ ਸਿੱਖ ਨੂੰ ਪ੍ਰਚਾਰਕ ਹੋਣਾ ਚਾਹੀਦਾ ਸੀ, ਜੋ ਬਾਬੇ ਦਾ ਸੁਪਨਾ ਸੀ।
ਇੰਨਾ ਪਿਆਰਾ ਸਾਨੂੰ 239 ਸਾਲ ਚ ਮਹਾਰਾਜ ਖਜ਼ਾਨਾ ਦੇ ਕੇ ਗਏ ਔਰ ਸਾਡੇ ਤੋਂ ਆਸਾਂ ਰੱਖ ਕੇ ਗਏ। ਸਾਨੂੰ ਕਿੰਨੇ ਕਿੰਨੇ ਸੋਹਣੇ ਸ਼ਬਦ ਦੇ ਗਏ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ। ਇਹ ਬਾਬੇ ਕੇ ਨਿਆਰੇ ਸੀ, ਇਹ ਕੀਰਤਨ ਕਰਦੇ ਸੀ, ਲੰਗਰ ਲਾਉਂਦੇ ਸੀ, ਨਾਮ ਜਪਾਉਂਦੇ ਸੀ, ਕੇਸ ਰਖਾਉਂਦੇ ਸੀ, ਧੀਆਂ ਦੀਆਂ ਇੱਜ਼ਤਾਂ ਬਚਾਉਂਦੇ ਸੀ। ਆਖੋ ਵਾਹਿਗੁਰੂ। ਅੱਜ।